ਭਾਜੀ, ਆਪਣਾ ਨਾਮ ਕੀ ਆ? ਤੁਸੀਂ ਪ੍ਰੋਟੈਸਟ ਕਰ ਰਹੇ ਹੋ, ਕਿਹੜੀ ਪਾਰਟੀ ਵੱਲੋਂ ਕਰ ਰਹੇ ਹੋ ਤੇ ਕੀ ਮੁੱਦਾ ਕੀ ਹੈ?
ਮੇਰਾ ਨਾਮ ਹੈ ਜੀ ਜਗਮੋਹਨ ਸਿੰਘ ਮੁੰਦੋਂ। ਜਿਹੜਾ ਪ੍ਰੋਟੈਸਟ ਹੈ ਜੀ, ਇਹ ਕਿਸੇ ਪਾਰਟੀ ਵੱਲੋਂ ਨਹੀਂ ਹੈ, ਨੌਜਵਾਨਾਂ ਦਾ ਇਹ ਵਿੱਚ ਰੋਸ ਹੈ। ਜਿਹੜੀ ਘਟਨਾ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਵਾਪਰੀ ਹੈ, ਤੁਸੀਂ ਸਾਰੇ ਜਾਣਦੇ ਹੋ ਕਿ 5 ਸਾਲਾਂ ਦਾ ਇੱਕ ਮਾਸੂਮ ਬੱਚਾ, ਉਹਨੂੰ ਕਿਵੇਂ ਉਹਦੇ ਤੇ ਤਸ਼ੱਦਦ ਕਰਕੇ ਇੱਕ ਪ੍ਰਵਾਸੀ ਵੱਲੋਂ ਬੜੀ ਬੇਰਹਿਮੀ ਦੇ ਨਾਲ ਮਾਰਿਆ ਗਿਆ ਹੈ। ਉਸ ਸਬੰਧ ਦੇ ਵਿੱਚ ਅਸੀਂ ਇਹ ਰੋਸ ਪ੍ਰਦਰਸ਼ਨ ਹੈ ਇਲਾਕੇ ਦੇ ਨੌਜਵਾਨਾਂ ਵੱਲੋਂ ਕੀਤਾ ਜਾ ਰਿਹਾ ਹੈ।
ਤੁਸੀਂ ਜਿਹੜਾ ਹੈ ਪ੍ਰਵਾਸੀਆਂ ਦੇ ਖਿਲਾਫ ਨਾਅਰੇਬਾਜ਼ੀ ਵੀ ਕਰ ਰਹੇ ਹੋ, ਆਖਰ ਕਾਰਨ ਕੀ ਹੈ?
ਇਹ ਕਾਰਨ ਹੈ ਜੀ, ਪੰਜਾਬੀਆਂ ਨੂੰ ਉਹਨਾਂ ਦੇ ਸਾਹਮਣੇ ਖਲੋ ਕੇ ਨਹੀਂ ਮਾਰਿਆ ਜਾ ਸਕਦਾ। ਅਗਰ ਜਿਹੜੀਆਂ ਸਾਨੂੰ ਮਾਰਿਆ ਜਾਂਦਾ ਹੈ, ਸਰਕਾਰਾਂ ਦੀਆਂ ਪਾਲਿਸੀਆਂ ਸਾਨੂੰ ਮਾਰਦੀਆਂ ਨੇ। ਇਹ ਜਿਹੜੀ ਪਾਲਿਸੀ ਹੈ, ਪ੍ਰਵਾਸ ਇੱਥੇ ਦਿਨੋਂ ਦਿਨ ਵੱਧਦਾ ਜਾ ਰਿਹਾ, ਸਰਕਾਰ ਦੀ ਪਾਲਿਸੀ ਦੇ ਅਧੀਨ ਹੋ ਰਿਹਾ ਹੈ। ਸੋ ਇਹ ਪਾਲਿਸੀ ਦੇ ਨਾਲ ਸਾਨੂੰ ਮਾਰਿਆ ਜਾ ਰਿਹਾ ਹੈ। ਤੁਸੀਂ ਦੇਖਦੇ ਹੋ, ਕਦੇ ਕਿਸੇ ਸੁਣਿਆ ਹੋਵੇਗਾ, ਕਦੇ ਕਿਸੇ ਪੰਜਾਬੀ ਨੇ ਇੰਨੀ ਬੇਰਹਿਮੀ ਨਾਲ ਕਦੇ ਕਿਸੇ ਦਾ ਰੇਪ ਕੀਤਾ ਹੋਵੇ ਜਾਂ ਕਿਸੇ ਬੱਚੇ ਨੂੰ ਇੰਨੀ ਬੇਰਹਿਮੀ ਦੇ ਨਾਲ ਮਾਰਿਆ ਹੋਵੇ, ਕਦੇ ਸੁਣਿਆ ਹੋਵੇ? ਕਿਉਂਕਿ ਅਸੀਂ ਸਾਂਝੀਵਾਲਤਾ ਦਾ, ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਹੈ ਜੀ। ਸੋ ਸਾਡੇ ਮਨਾਂ ਦੇ ਵਿੱਚ ਬਹੁਤ ਹੀ ਦੁੱਖ ਹੈ ਕਿ ਸਾਡੇ ਛੋਟੇ ਜਿਹੇ 5 ਸਾਲਾਂ ਦੇ ਮਾਸੂਮ ਬੱਚੇ ਨੂੰ ਇੰਨੀ ਬੇਰਹਿਮੀ ਦੇ ਨਾਲ ਮਾਰਿਆ ਗਿਆ ਹੈ। ਸੋ ਅਸੀਂ ਇਹ ਮੁੱਦਾ ਚੱਕਦੇ ਹਾਂ ਕਿ ਜਿਹੜੇ ਇਹ ਇੱਥੋਂ ਇੰਨੀ ਬੇਕਿਰਕ ਇਹ ਕਮਿਊਨਿਟੀ ਇੱਥੇ ਇਕੱਠੀ ਕੀਤੀ ਜਾ ਰਹੀ ਹੈ ਸਾਡੇ ਖਿਲਾਫ, ਸਾਡੇ ਸਿਰਾਂ ਨੂੰ ਆਉਂਦੀ ਹੈ, ਸਾਡੀਆਂ ਰੋਜ਼ ਪੱਗਾਂ ਉਤਰਦੀਆਂ, ਸਾਡੀਆਂ ਧੀਆਂ ਭੈਣਾਂ ਦੀ ਬੇਪੱਤੀ ਹੋ ਰਹੀ ਹੈ, ਤੁਸੀਂ ਰੋਜ਼ ਵੀਡੀਓ ਦੇਖਦੇ ਆ। ਤੋ ਸਾਡੀ ਇਹ ਪੁਰਜ਼ੋਰ ਮੰਗ ਹੈ ਕਿ ਇਹਨਾਂ ਦੇ ਇੱਥੇ ਇਹਨਾਂ ਨੂੰ ਜ਼ਮੀਨਾਂ ਨਾ ਵੇਚੀਆਂ ਜਾਣ ਤੇ ਨਾ ਹੀ ਇਹਨਾਂ ਦਾ ਕੋਈ ਆਈਡੀ ਪ੍ਰੂਫ ਇੱਥੇ ਬਣਾਇਆ ਜਾਵੇ। ਸਾਡੀ ਪੁਰਜ਼ੋਰ ਮੰਗ ਹੈ ਕਿ ਇਹਨਾਂ ਨੂੰ ਇੱਥੋਂ ਕੱਢਿਆ ਜਾਵੇ।
ਮੁੰਦਲ ਸਾਹਿਬ, ਜਿਹੜਾ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ, ਕਿਸੇ ਇੱਕ ਵੱਲੋਂ ਦਿੱਤਾ ਗਿਆ, ਫਿਰ ਪੂਰੀ ਕਮਿਊਨਿਟੀ ਨੂੰ ਕਿਉਂ ਤੁਸੀਂ ਟਾਰਗੇਟ ਕਰ ਰਹੇ ਹੋ?
ਕਿੰਨੀਆਂ ਹੀ ਖਬਰਾਂ ਤੁਹਾਡੇ ਸਾਹਮਣੇ ਆਉਂਦੀਆਂ ਨੇ ਵੀਰ ਜੀ, ਕਿੰਨਾ ਹੀ ਆਪਾਂ ਰੋਜ਼ ਦੇਖਦੇ ਹਾਂ ਕਿ ਆਹ ਹੁਣ ਇੱਕ ਵੀਡੀਓ ਚੱਲ ਰਹੀ ਹੈ ਕਿ ਕਿਸੇ ਧੀ ਨੂੰ ਇੱਕ ਪ੍ਰਵਾਸੀ ਵੱਲੋਂ ਕਿੰਨੀ ਛੇੜਛਾੜ ਕੀਤੀ ਗਈ ਹੈ। ਆਪਾਂ ਆਹ ਦੇਖਿਆ ਪਿਛਲੇ ਕੁਝ ਸਮੇਂ ਦੇ ਵਿੱਚ ਇੱਕ ਕਿਸਾਨ ਨੂੰ ਉਹਦੀ ਮੋਟਰ ਤੇ ਮਾਰ ਦਿੱਤਾ ਗਿਆ। ਕਿੰਨੀਆਂ ਹੀ ਰੋਜ਼ ਖਬਰਾਂ ਆਉਂਦੀਆਂ ਨੇ। ਕਦੇ ਸੁਣਿਆ ਵੀ ਕਿਸੇ ਪੰਜਾਬੀ ਨੇ ਇੰਨੀ ਬੇਰਹਿਮੀ ਦੇ ਨਾਲ ਇਸ ਤਰ੍ਹਾਂ ਦੀਆਂ ਕਦੇ ਹਰਕਤਾਂ ਕਰੀਆਂ ਹੋਵੇ?
ਦੇਖੋ, ਸਾਰਾ ਹੀ ਜਿੰਨਾ ਕਹਿ ਦਈਏ ਵੀ ਮਜ਼ਦੂਰ ਵਰਗ ਇਹਨਾਂ ਵੱਲੋਂ ਕਰਿਆ ਜਾਂਦਾ, ਰੇਹੜੀਆਂ ਇਹਨਾਂ ਵੱਲੋਂ ਲਗਾਈਆਂ ਜਾਂਦੀਆਂ, ਸਬਜ਼ੀਆਂ, ਫਲ ਫਰੂਟ ਇਹਨਾਂ ਵੱਲੋਂ ਕੀਤੇ ਜਾਂਦੇ ਆ।
ਕਹਿੰਦੇ
ਲੱਗਦਾ ਨਹੀਂ ਫੈਕਟਰੀਆਂ ਦੇ ਵਿੱਚ ਵੀ ਇਹ ਸਾਰਾ ਕੰਮ ਰੁਕ ਜੂਗਾ, ਫਿਰ ਪੰਜਾਬ ਚਲਾਊਗਾ ਕੌਣ ਜੀ?
ਨਹੀਂ, ਤੁਸੀਂ ਅਕਸਰ ਦੇਖਦੇ ਆ, ਬਾਹਰੋਂ ਵੀ ਆਪਾਂ ਅਰਬ ਕੰਟਰੀਆਂ ਤੋਂ ਦੇਖਦੇ ਆ ਕਿ ਇੱਕ ਮੈਸੇਜ ਆਉਂਦਾ ਹੁੰਦਾ ਹਮੇਸ਼ਾ ਹੀ ਕਿ 15 ਇਲੈਕਟ੍ਰੀਸ਼ਨ ਚਾਹੀਦੇ ਆ, 20 ਪਲੰਬਰ ਚਾਹੀਦੇ ਆ ਜੀ। ਅਸੀਂ ਕਹਿੰਦੇ ਵੀ ਇਹ ਕੰਮ ਕਰਨ ਆਉਣ, ਅਸੀਂ ਇਹਨਾਂ ਦੇ ਖਿਲਾਫ ਨਹੀਂ ਹੈ ਕਿਸੇ ਕਮਿਊਨਿਟੀ ਦੇ, ਪਰ ਇਹ ਕੰਮ ਕਰਨ ਆਉਣ ਜਿਵੇਂ ਇਹਨਾਂ ਦੀ ਲੋੜ ਪੈਂਦੀ ਹੈ। ਜਿਵੇਂ ਜੀਰੀ ਦੇ ਟਾਈਮ ਇਹਨਾਂ ਦੀ ਜੀਰੀ ਲਾਉਣ ਦੀ ਲੋੜ ਪੈਂਦੀ, ਕਣਕ ਦੇ ਟਾਈਮ ਵੱਢਣ ਦੀ ਲੋੜ ਪੈਂਦੀ ਹੈ, ਉਸ ਸਮੇਂ ਇਹਨਾਂ ਨੂੰ ਬੁਲਾਇਆ ਜਾਵੇ ਤੇ ਉਹ ਕੰਮ ਨਿਬੇੜਨ ਤੋਂ ਬਾਅਦ ਇਹ ਆਪਣਾ ਜਾਣ। ਇੱਥੇ ਪੱਕੇ ਤੌਰ ਤੇ ਪ੍ਰਵਾਸ ਜਿਹੜਾ ਇਹਨਾਂ ਦਾ ਹੋ ਰਿਹਾ ਹੈ, ਸਾਡੀ ਆਪਣੀ ਸਿੱਖ ਕਮਿਊਨਿਟੀ।